ਅੱਜ ਇੱਥੇ ਗੁਰਦੁਆਰੇ ਆਇਆ ਹਾਂ ਕੀ ਪ੍ਰੋਗਰਾਮ ਸੀ ਆ ਅੱਜ ਮਹਿਲਮਾਰ ਗੁਰੂ ਘਰ ਦੇ ਵਿੱਚ ਅਸੀਂ ਆਏ ਆ ਸੁਖਨੀ ਸਾਹਿਬ ਦਾ ਬਾਤ ਦਾ ਭੋਗ ਸੀ ਜਰ ਰੱਖਿਆ ਹੈ ਨਾ ਨੇ ਸਭ ਨੂੰ ਨਵਾਸ ਤੋਂ ਕਰਨ ਸਾਧਿਆ ਮੋਦੀ ਖਾਨੇ ਦਾ ਦੁਕਾਨ ਦਾ ਵਿਕਾਸਨ ਕਰ ਰਹੇ ਦਵਾਈਆਂ ਦੀ ਦੁਕਾਨ ਦਾ ਉਸ ਘੜੀ ਚ ਜਦੋਂ ਵੀਰ ਤੇ ਲੋਕਾਂ ਕੋਲੇ ਦਵਾਈਆਂ ਖਰੀਦਣ ਤੇ ਬੈਠੇ ਨਹੀਂ ਇਹ ਤਾਂ ਕਹਿ ਦਿਨੋ ਕਮਿਸ਼ਨਰ ਦਿਖਾਣਾ ਤੇ ਅਸੀਂ ਦੇਖਦੇ ਹਾਂ ਸਭ ਦਵਾਈਆਂ ਜਿੰਨਾ ਰੇਟ ਲੱਗਿਆ ਹੁੰਦਾ ਹੈ ਉਹ ਰੇਟ ਜੇ ਜਨਯੂਤ ਹੋਤੇ ਜੇ ਇਸ ਤੇ ਅਧੇ ਤੋਂ ਵੀ ਘੱਟ ਜੇ ਦਵਾਈਆਂ ਦਿੱਤੀਆਂ ਜਾਂਦੇ ਹਨ ਯਾਨੀ ਜਿਹੜਾ ਖਰੀਦ ਰੇਟ ਆ ਉਹ ਨੋ ਪ੍ਰੋਫਿਟ ਨੋ ਲਾਸ ਵਾਲੀ ਤੇ ਭਾਨ ਜੀ ਬਾਬੇ ਨਾਨਕ ਦੀ ਹਕੀਕਤ 13 13 ਵਾਜ ਮਨਾਫੇ ਦੀ ਖਤਰ ਨਹੀਂ ਸੱਚੇ ਸਵਤੇ ਦੀ ਗੱਲ ਹੈ ਕਿ ਇਹ ਉਦੋਂ ਨੂੰ ਕਦਮ ਪੁੱਟਿਆ ਸਾਡੀ ਐ ਸਮਝਿਆ ਸਿੱਖ ਕਮਿਊਨਿਟੀ ਦਾ ਸੁਚੇਤ ਕਰਦੇ ਹਾਂ ਜੇ ਜਿਹਨਾਂ ਨੇ ਫੇਰ ਕਰ ਦਿੱਤੀ ਅਸੀਂ ਇਹਨਾਂ ਨੂੰ ਵਰਕ ਕਰਦੇ ਹਾਂ ਤੇ ਸਹਲੋ ਹੋ ਜਾਣਾ ਹੈ ਪ੍ਰਧਾਨ ਜੀ ਕਿਹਤਰਾ ਦੇ ਦੋ ਕਿ ਰਾਤ ਡੱਲਿਆ ਸਾਹਿਬ ਦੀ ਜਿਹੜੀ ਕੋਲਸ ਵੱਲੋਂ ਅਰੈਸਟ ਪਾਈ ਗਈ ਹੈ ਦੇਖੋ ਇਹ ਇਹ ਕਿੱਥੇ ਆਈਏ ਉਹਨਾਂ ਨੇ ਕਿਸੇ ਨੂੰ ਵੀ ਜਨੂਰੀ ਆਕਾ ਆਪਣੀ ਰੋਜ਼ ਪ੍ਰਦਰਸ਼ਨ ਕਰਦਾ ਜਿਸ ਤਰ੍ਹਾਂ ਦੀ ਕਾਰਵਾਈ ਅਸੀਂ ਸੁਣੀ ਹੈ ਕਿ 3 ਵਜੇ ਉਹਨਾਂ ਦਾ ਬਾਾਰ ਤੋੜ ਕੇ ਉਹਨਾਂ ਨੂੰ ਰਿਸ਼ਤਾਰ ਕਰਕੇ ਜਮ세 ਲੈ ਗਏ ਇਹ ਬਹੁਤ ਮੰਦਾ ਹੈ ਕਿ ਹੁਣ ਅਗਰ ਆਹ ਗਰੁੱਪ ਕੋ ਡੰਦਲ ਸਾਹਿਬ ਨਾਲ ਖੜੀ ਅਸੀਂ ਡੱਲੇ ਵਾਲ ਕੀ ਜਬਰ ਹੋਊਗਾ ਕਿਸੇ ਨਾਲ ਜੇ ਖੜਾ ਨਹੀਂ ਤੁਹਾਡੇ ਨਾਲ ਹੋਊਗਾ ਦੰਗ ਜੇ ਖੜਾ ਡੱਲੇ ਵਾਲ ਤੇ ਜਬਰ ਤਾਂ ਕਿਸੇ ਨਾਲ ਜੇ ਧੱਕਾ ਤਾਂ ਕਿਸੇ ਨਾਲ ਜੇ ਨਾ ਖੜਾ ਇਹ ਗਰਾਹ ਗੁਰ ਪਿੰਡ ਨੋਰੀ ਵੱਟ ਜਾਵੇ ਨਹੀਂ ਖਨੌਰੀ ਵੱਟ ਜਾਣਾ ਨਾ ਜਾਣਾ ਇਹ ਇਹ ਅੰਤਲੇ ਪਿਛੋ ਗੁਰਾ ਸਾਹਿਬ ਜਿਹੜਾ ਭਾਰਤ ਮਾਲਾ ਪ੍ਰੋਜੈਕਟ ਚੱਲ ਰਿਹਾਗਾ ਬਠਿੰਡੇ ਉੱਥੇ ਪ੍ਰੋਟੈਸਟ ਵੀ ਹੋਇਆ ਸੀ ਲਾਠੀ ਚੜ੍ਹਜ ਵੀ ਹੋਇਆ ਕਿਸ ਤਰ੍ਹਾਂ ਦੇਖਦੇ ਨੇ ਜਿਹੜਾ ਸੈਂਟਰ ਸਰਕਾਰ ਨਾਲ ਵਿਤਕਰੇ ਚਾਹੁੰਦੀ ਕਿਸੇ ਦੀਆਂ ਜ਼ਮੀਨਾਂ ਜਬਰੀ ਨੱਪੜੀਆਂ ਤੁਹਾਡਾ ਘਰ ਹੋਵੇ ਜਿੱਦ ਮੈਂ ਜਾ ਕੇ ਜਬਰੀ ਨੱਪਾ ਫਲਾ ਕਿਸ ਤਰ੍ਹਾਂ ਲੋਕਾਂ ਨੂੰ ਠੀਕ ਐਂਕ ਜੀ ਦੇ ਜੀ ਨਾ ਨੇ ਜੀ ਜੀ ਨਾ ਕੁਝ ਜਾਇਰੀਆਂ ਨੇ ਤੁਹਾਡੇ ਵਾਸਤੇ ਉਹ ਤੇ ਤੁਸੀਂ ਕਮਰਸ਼ਲ ਤੇ ਗੈਰ ਕਮਰਸ਼ਲ ਦਾ ਸਵਾਲ ਕਿਥੋਂ ਖੜਿਆ ਜੀ ਜਾਂ ਕਮਰਸ਼ਲ ਹੈ ਨਾ ਗੈਰ ਕਮਰਸ਼ਲ ਕਿਸੇ ਨੇ ਚਾਰ ਮੂਟੇ 베ਰੀਆਂ ਦੇ ਲਾਤੇ ਉਹ ਕਮਰਸ਼ਲ ਬਣ ਗਈ ਕਿਸੇ ਨੇ ਕਣਕ ਵਿੱਚ ਹੀ ਹੋ ਗਈ ਕਮਰਸ਼ਲ ਬਣ ਗਈ ਇਹ ਕਿਸ ਤਰ੍ਹਾਂ ਦਾ ਅਨਮਾਨ ਹੈ ਜੀ ਇਹਦੇ ਖਾਤਰ ਤੁਸੀਂ ਕੀ ਇੰਡੀਪੈਂਡੈਂਟ ਕੀਮਤਾਂ ਕਰੋ ਕਿ ਕਿਸੇ ਨੂੰ ਕਰੋੜ ਰੁਪਏ ਦਿੱਤਾ ਕਿਸੇ ਨੂੰ 24 ਲੱਖ ਰੁਪਏ ਦਿੱਤਾ ਇਹ ਤਾਂ ਬਰਦਾਸ਼ਤ ਨਹੀਂ ਹੁਣ ਬੜੀ ਗੱਲ ਹੈ ਇਹ ਲੋਕ ਕਿਵੇਂ ਚੱਲਣਗੇ ਹੁਣ ਅੱਗੇ ਕੀ ਰੁਕ ਰਿਹਾ ਹੈਗਾ ਜੀ ਸੰਘਰਸ਼ ਦਾ ਰੁਕ ਹੁੰਦਾ ਜੀ ਸੰਘਰਸ਼ ਕਰਨਾ ਹੁੰਦਾ ਜੀ ਸੰਘਰਸ਼ ਤੇ ਕਰੀ ਰਹੇ ਨੇ ਜਿਵੇਂ ਉੱਥੇ ਠੰਡਿ ਕੀ ਗੱਲ ਨਿਬੜੀ ਆ ਜਿਹੜੀ ਹੁਣ ਸਪੈਨਸਰ ਕਰ ਰਹੇ ਗਾ ਗੱਲੋਂ ਨਿਬੜੀ ਆ ਵੀ ਉਹਨਾਂ ਨੇ 5 ਦਿਨ ਲਾਇਆ ਦੀ ਸੋਮਵਾਰ ਮੰਗਲਵਾਰ ਬੁੱਧਵਾਰ ਵੀ ਗੱਲ ਪੰਜ ਦਿਨਾਂ ਦੇ ਵਿੱਚ ਉਹ ਕਮੇਟੀ ਨੇ ਪੂਰ ਨੂੰ ਪੂਰਾ ਨਿਖਾਜ ਕਰਨਾ ਵੀ ਕਿੰਨੇ ਬੰਦੇ ਨੇ ਜਿਨ੍ਹਾਂ ਨੇ ਚੈੱਕ ਕੀਤਾ ਜਿਨ੍ਹਾਂ ਨੇ ਜੀਨਾ ਵਿਚਾਰਦੇ ਨੇ 8 ਕਿਲੋਮੀਟਰ ਦੇ ਏਰੀਆ ਦੇ ਵਿੱਚ ਉਹਨਾਂ ਨੂੰ ਅਸਰ ਕਿਸ ਤਰ੍ਹਾਂ ਦਾ ਉਹਨਾਂ ਨੂੰ ਹੋਰ ਕੀਮਤ ਦੇ ਵਾਧੇ ਵਾਸਤੇ ਕਿਹੜੀ ਪ੍ਰੋਸੈਸ ਦੀ ਲੋੜ ਹੈ ਉਹਦੇ ਵਾਸਤੇ ਕੀ ਕੀ ਕਰਨਾ ਪੈਣਾ ਹੈ ਉਹਦੇ ਵਿੱਚ ਸਾਡੀ ਕਮੇਟੀ ਵੀ ਨਾਲ ਉਹ ਪ੍ਰਸ਼ਾਸਨ ਨਹੀਂ ਲਾਉਂਦਾ ਉਸ ਤੋਂ ਬਾਅਦ ਉਹਦੀ ਕੀਮਤ ਵਧਾਰੇ ਦੀ ਜਿਹੜੀ ਜਿਹੜਾ ਤਰੀਕਾਕਾਰ ਹ ਉਧਰ ਨੂੰ ਕਰਨੀ ਜਿਵੇਂ ਨਾਲ ਲੈ ਦੇਣਾ ਮਗੇ ਉਹਨਾਂ ਚਿਰ ਤੱਕ ਜਿਹੜਾ ਚਲੇ ਹਾਰ ਜੂਦਾ ਵੀ ਕੰਮ ਬੰਦ ਹੈ ਦੇਸ਼ ਦੇ ਅੰਦੋਲਨ ਨੂੰ ਲੈ ਕੇ ਅੱਜ ਕਿਸ ਤਰ੍ਹਾਂ ਦੇ ਪ੍ਰੋਗਰਾਮ ਹੋ ਰਹੇ ਨੇ ਪੰਜਾਬ ਵਿੱਚ ਕਿੰਨੇ ਜਲਦ ਅੱਜ ਤਾਂ ਜਿਹੜੀਆਂ ਦੀਦੀਆਂ ਮੰਗਾਂ ਬਾਕੀ ਰਹਿ ਗਈਆਂ ਨੇ ਉਹਨਾਂ ਮੰਗਾਂ ਤੇ ਸੰਯੁਕਤ ਮੋਰਚਾ ਆਫ ਇੰਡੀਆ ਦਾ ਪ੍ਰੋਗਰਾਮ ਹੈ ਸਾਰੇ ਹਿੰਦੁਸਤਾਨ ਦੇ ਜ਼ਿਲ੍ਹਾ ਹੈੱਡਕ quartਰ ਤੇ ਸਭ ਜਿੱਥੇ ਪ੍ਰੋਗਰਾਮ ਹੋਣਗੇ ਉਹ ਉਹਦੇ ਚੱਸੀ ਦਿੱਤਾ ਸੜੀ ਏਪੀ ਤਨ ਨੂੰ ਲੈ ਕੇ ਚਾਹੇ ਜੀਰੀ ਦੇ ਮਸਲੇ ਨੂੰ ਲੈ ਕੇ ਇਸ ਵਾਰ ਕਿਸਾਨ